ਅੱਜ ਮੈਂ ਫਰੀ ਸੀ ਅਤੇ ਮੈਂ ਸੋਚਿਆ ਮੁਕਤਸਰ ਚੱਲਦੇ ਹਾਂ। ਮੇਰਾ ਦੋਸਤ ਕਹਿੰਦਾ ਵੀ ਇੱਕ ਮੁਕਤਸਰ ਸ਼ੋਪ ਖੁੱਲ੍ਹੀ ਆ, ਸਮੁੰਦਰੀ ਜਹਾਜ਼ਾਂ ਦਾ ਸਮਾਨ ਮਿਲਦਾ, ਅਤੇ ਅਸੀਂ ਦੋਵੇਂ ਉੱਥੇ ਚਲੇ ਗਏ। ਅਤੇ ਆਹ ਮੈਂ ਤੁਹਾਨੂੰ ਦਿਖਾ ਦਿਆਂ ਵੀ ਸਮੁੰਦਰੀ ਜਹਾਜ਼ਾਂ ਦਾ ਸਮਾਨ। ਅਤੇ ਮੇਰਾ ਦੋਸਤ ਫੋਰਨ ਰਹਿ ਕੇ ਆਇਆ, ਉਹਨੂੰ ਬਾਹਰ ਦਾ ਕਾਫੀ ਪਤਾ। ਅਤੇ ਆ ਉਹ ਮੈਨੂੰ ਕਹਿੰਦਾ ਵੀ ਆਹ ਥਾਈਲੈਂਡ ਦੇ ਅਤੇ ਦੁਬਈ ਦੇ ਸ਼ੈਂਪੂ ਆ, ਫੇਸ ਫੇਸ ਵਾਸ਼ ਆ, ਕੰਡੀਸ਼ਨਰ ਆ, ਸਾਰਾ ਇੰਪੋਰਟੈਂਟ ਮਾਲ ਆ ਅਤੇ ਕਾਫੀ ਕੋਸਟਲੀ ਵੀ ਆ, ਪਰ ਵਧੀਆ ਲੱਗਿਆ। ਜਿਹੜੇ ਗਲਾਸ ਆ ਬਹੁਤ ਹੀ ਵਧੀਆ ਲੱਗੇ। ਇੱਕ ਚੀਜ਼ ਮੈਨੂੰ ਨਾ ਵਧੀਆ ਲੱਗੀ ਇੱਥੇ ਕੇਟਲ, ਕੇਟਲ ਬਹੁਤ ਵਧੀਆ ਲੱਗੀ ਮੈਨੂੰ। ਚਾਹ ਵਾਲੀ ਕੇਟਲ ਆ, ਠੰਡੇ ਗਰਮ ਵਾਲੀ, ਬਹੁਤ ਹੀ ਵਧੀਆ ਕੇਟਲ ਆ ਅਤੇ ਇਹਦੀ ਕੋਸਟ ਵੀ ਕੋਈ ਜ਼ਿਆਦਾ ਨਹੀਂ ਹੈਗੀ। ਮੈਨੂੰ ਬਹੁਤ ਵਧੀਆ ਲੱਗੀ ਇਹ, ਕਿਉਂਕਿ ਮਾਲ ਸਾਰਾ ਇੰਪੋਰਟੈਂਟ ਆ, ਕੋਈ ਚੇਨਈ ਦਾ, ਕੋਈ ਜਪਾਨ ਦਾ, ਕੋਈ ਥਾਈਲੈਂਡ ਦਾ। ਹੁਣ ਜਿਹੜੇ ਗਲਾਸ ਸੀਗੇ ਥਾਈਲੈਂਡ ਦੇ। ਹੁਣ ਇੱਕ ਚੀਜ਼ ਨਾ ਮੈਂ ਉਹ ਤੋਂ ਲੈਣ ਬਾਰੇ ਸੋਚ ਰਿਹਾ ਵੀ ਆਹ ਜਿਹੜੇ ਚਾਕੂ ਇੱਥੇ ਇੱਕ ਆਹ ਚਾਕੂ ਮੈਂ ਲੈਣ ਬਾਰੇ ਸੋਚ ਰਿਹਾ ਵੀ ਲੈ ਲਈਏ। ਬੜਾ ਸਟਰੋਂਗ ਲੱਗਿਆ ਮੈਨੂੰ, ਬੜਾ ਮਜ਼ਬੂਤ ਆ ਅਤੇ ਈਜ਼ੀ ਟੂ ਕੈਰੀ ਵੀ ਆ। ਆਪਾਂ ਜੇਬ ਦੇ ਵਿੱਚ ਵੀ ਇਹਨੂੰ ਐਂ ਜਿਵੇਂ ਪੈੱਨ ਟੰਗਦੇ ਹੋਏ ਪੈੱਨ ਨੂੰ ਟੰਗ ਸਕਦੇ ਹਾਂ। ਫਿਰ ਆਹ ਆਰੀਆਂ ਬਹੁਤ ਹੀ ਵਧੀਆ, ਆਰੀ ਮੈਨੂੰ ਵਧੀਆ ਲੱਗੀ। ਆਰੀ ਦਾ ਨਾ ਕਵਰ ਬੜਾ ਵਧੀਆ, ਇਹਨੂੰ ਆਪਾਂ ਕਿਵੇਂ ਵੀ ਕੈਰੀ ਕਰ ਸਕਦੇ ਹਾਂ ਔਰ ਬਹੁਤ ਮਜ਼ਬੂਤ ਆ। ਔਰ ਜਿਹੜੇ ਆ ਟੋਵਲ ਪਏ ਆ, ਮੇਰਾ ਦੋਸਤ ਕਹਿੰਦਾ ਮੇਰੇ ਕੋਲ ਨਾ ਮੈਂ ਬਾਹਰੋਂ ਟੋਵਲ ਲੈ ਕੇ ਆਇਆ ਸੀਗਾ ਅਤੇ ਸੇਮ ਟੋਵਲ ਉਹ ਹੈ। ਅਤੇ ਆਹ ਹਥੌੜੀਆਂ ਵਗੈਰਾ, ਪੇਚਕਸ, ਸਾਰਾ ਇੰਪੋਰਟੈਂਟ ਮਾਲ ਆ, ਬਾਹਰ ਦਾ ਹੀ ਮਾਲ ਆ। ਸਮੁੰਦਰੀ ਜਹਾਜ਼ਾਂ 'ਚੋਂ ਇਹ ਮਾਲ ਨਿਕਲਦਾ ਉਹ ਹੈ ਵੀ ਜਿਵੇਂ ਟੂਰ ਜਾਂਦਾ ਕਿਤੇ, ਜਿਹੜਾ ਵੱਧ ਜਾਂਦਾ ਉਹ ਫਿਰ ਮਾਲ ਐ ਬਾਹਰ ਆਉਂਦਾ। ਅਤੇ ਇਹਦੇ ਇੱਕ ਨਾ ਇਹ ਇੱਕ ਹੋਰ ਚੀਜ਼ ਮੈਂ ਨੋਟ ਕੀਤੀ ਆ, ਹਜੇ ਮ ਇਹ ਸ਼ੋਪ ਨਵੀਂ ਆ, ਪਰ ਜਿੰਨਾ ਵੀ ਮਾਲ ਵਧੀਆ। ਹੁਣ ਜਿਹੜੇ ਆ ਸ਼ੂਜ਼ ਪਏ ਆ, ਅਸੀਂ ਸ਼ੂਜ਼ ਦੇਖ ਰਹੇ ਸੀ। ਮੇਰਾ ਦੋਸਤ ਕਹਿੰਦਾ ਜਦੋਂ ਮੈਂ ਉੱਥੇ ਸੀਗਾ ਅਤੇ ਮੈਂ ਕੰਮ ਕਰਦਾ ਸੀਗਾ ਅਤੇ ਮੈਂ ਸ਼ੂਜ਼ ਮੇਰੇ ਕੋਲ ਵੀ ਸੀਗੇ, ਅਤੇ ਇਹਦੇ ਅੱਗੇ ਨਾ ਲੋਹੇ ਦੀ ਇੱਕ ਉਹ ਪੱਤਰੀ ਜਿਹੀ ਲੱਗੀ ਹੁੰਦੀ ਆ। ਜਿੰਨਾ ਮਰਜ਼ੀ ਮਜ਼ਬੂਤ ਕੋਈ ਇੱਟ ਮਿ ਮਤਲਬ ਇੱਟ ਡਿੱਗ ਜੇ, ਪੱਥਰ ਡਿੱਗ ਜੇ, ਇਹ ਤੁਹਾਡੇ ਪੈਰ ਨੂੰ ਕੁਛ ਨਹੀਂ ਹੁੰਦਾ, ਬਿਲਕੁਲ ਸੇਫ ਰਹਿੰਦੇ ਆ। ਅਤੇ ਆਹ ਦੇਖੋ ਲੌਂਗ ਸ਼ੂਜ਼ ਜਿਹੜੇ, ਅਤੇ ਮੁਕਤਸਰ ਸਾਹਿਬ ਦੇ ਵਿੱਚ ਇਹ ਬਠਿੰਡਾ ਰੋਡ 'ਤੇ ਆ, ਜੇ ਤੁਸੀਂ ਕਿਸੇ ਨੇ ਦੇਖਣਾ ਹੋਵੇ ਤਾਂ ਜਾ ਸਕਦੇ ਹੋ। ਆਹ ਜਿਹੜੇ ਆ ਪਰਫਿਊਮ ਆ, ਇਹ ਦੁਬਈ ਦੇ ਆ। ਔਰ ਆਹ ਬਰੱਸ਼, ਮੇਰਾ ਦੋਸਤ ਕਹਿੰਦਾ ਮੇਰੇ ਕੋਲ ਵੀ ਇਹਦੇ ਨਾਲ ਦੇ ਬਰੱਸ਼ ਹੈਗੇ ਜਿਹੜੇ ਮੈਂ ਮੋਰੀਸ਼ਸ 'ਚੋਂ ਲੈ ਕੇ ਆਇਆ ਸੀਗਾ। ਆਹ ਇੱਕ ਨਾ ਕੈਂਚੀ ਵਧੀਆ ਲੱਗੀ, ਜਿਹੜੀਆਂ ਤਰਪਾਲਾਂ ਪੱਲੀਆਂ ਕੱਟਣ ਵਾਸਤੇ ਕੈਂਚੀ ਦੀ ਲੋੜ ਪੈਂਦੀ ਆ। ਅਤੇ ਆਪਾਂ ਫਾਈਨਲੀ ਆਹ ਚਾਕੂ ਬਾਏ ਕਰ ਲਿਆ ਅਤੇ ਇੱਕ ਆਪਾਂ ਟਾਰਚ ਲਈ ਹੈ, ਮੈਂ ਕੱਲ੍ਹ ਲੈ ਕੇ ਗਿਆ ਸੀਗਾ। ਅਤੇ ਇਹਦਾ ਇਹ ਬਿਲਕੁਲ ਹੀ ਛੋਟੀ ਜਿਹੀ ਆ ਔਰ ਨਾ ਅਡੋਪਟਰ ਲੱਗ ਜਾਂਦਾ ਇਹਨੂੰ, ਅਤੇ ਅਡੋਪਟਰ ਨਾਲ ਚਾਰਜ ਹੋ ਜਾਂਦੀ ਹੈ, ਚਾਰਜੇਬਲ ਆ। ਅਤੇ ਜਿਵੇਂ ਡਾਟਾ ਜਿਵੇਂ ਫੋਨ ਚਾਰਜ ਕਰਦੇ ਉਵੇਂ ਸੇਮ ਚਾਰਜ ਹੁੰਦੀ ਹੈ। ਅਤੇ ਇਹਦੀ ਮਤਲਬ ਇਹ ਆ ਵੀ ਇਹਦੀ ਰੋਸ਼ਨੀ ਬਹੁਤ ਜ਼ਿਆਦਾ। ਇਹਨੂੰ ਮੈਂ ਲੈ ਕੇ ਆਇਆ ਅਤੇ ਮੇਰੇ ਹਿਸਾਬ ਨਾਲ ਵੀ ਬਹੁਤ ਹੀ ਘੈਂਟ ਆ, ਹੈ ਵੀ ਛੋਟੀ ਜਿਹੀ ਅਤੇ ਕੀਮਤ ਵੀ ਕੁਛ ਨਹੀਂ ਇਹਦੀ, ਜਮਾਂ ਨੋਰਮਲ ਜਿਹੀ ਕੀਮਤ ਆ ਅਤੇ ਰੋਸ਼ਨੀ ਇਹਦੀ ਹੱਦ ਤੋਂ ਵੱਧ ਕੇ। ਇਹਨੂੰ ਆਪਾਂ ਲਾਈਵ ਟੈਸਟ ਕਰਦੇ ਹਾਂ। ਦੇਖੋ, ਮੈਂ ਇਹਨੂੰ ਰਾਤ ਦੇ ਹਨੇਰੇ 'ਚ ਚਲਾ ਕੇ ਦੇਖਦਾ ਵੀ ਕਿੰਨੀ ਕੁ ਰੋਸ਼ਨੀ, ਤੇ ਪੂਰੀ ਦੂਰ ਤੱਕ ਘੱਟੋ ਘੱਟ ਇੱਕ ਕਿਲੋਮੀਟਰ ਤੱਕ ਰੋਸ਼ਨੀ ਜਾਂਦੀ ਇਹਦੀ। ਅਤੇ ਇਹਦੀ ਕੀਮਤ ਸਿਰਫ ਡੇਢ ਸੌ ਰੁਪਏ। ਇਹ ਜ਼ੂਮ ਵੀ ਹੋ ਜਾਂਦੀ ਆ ਅਤੇ ਇਹ ਦੂਰੋਂ ਮਤਲਬ ਕਿਸੇ ਨੂੰ ਆਪਾਂ ਇਸ਼ਾਰਾ ਕਰਨਾ ਹੋਵੇ ਨਾ ਵੀ ਮੈਂ ਕਿੱਥੇ ਖੜ੍ਹਾ, ਤਾਂ ਬਲਿੰਕ ਵੀ ਹੁੰਦੀ ਹੈ। ਆਹ ਛੋਟੀ ਹੋ ਗਈ ਅਤੇ ਇਹਨੂੰ ਆਪਾਂ ਬਲਿੰਕ ਕਰ ਸਕਦੇ, ਇਹ 'ਚ ਆਪਸ਼ਨ ਹੁੰਦੀ ਆ, ਆ ਬਲਿੰਕ ਕਰਨ ਲੱਗ ਜਾਂਦੀ ਹੈ, ਬੰਦੇ ਨੂੰ ਪਤਾ ਲੱਗ ਜੂ ਬੰਦਾ ਕੋਈ ਮੈਨੂੰ ਸੱਦ ਰਿਹਾ। ਅਤੇ ਇੱਕ ਸਾਈਡ ਵਾਲੀ ਆ, ਸਾਈਡ ਵਾਲੀ ਤਾਂ ਤੁਸੀਂ ਬਲਬ ਦੀ ਜਗ੍ਹਾ ਲਾ ਸਕਦੇ ਹੋ ਕਮਰੇ 'ਚ। ਅਤੇ ਬਹੁਤ ਹੀ ਵਧੀਆ, ਤੁਸੀਂ ਇਹਦਾ ਜਦੋਂ ਟਾਈਮ ਮਿਲਿਆ ਜਾ ਕੇ ਆਇਓ, ਦੇਖਿਓ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰਿਓ ਅਤੇ ਕਮੈਂਟ ਕਰਿਓ। ਅਤੇ ਬਾਈਆਂ ਦਾ ਕੰਮ ਬਹੁਤ ਹੀ ਵਧੀਆ ਲੱਗਿਆ ਮੈਨੂੰ। ਅਤੇ ਇਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਇੰਪੋਰਟੈਂਟ ਜਿਹੜਾ ਮਾਲ ਆ, ਬਹੁਤ ਹੀ ਈਜ਼ੀਲੀ ਨਹੀਂ ਮਿਲਦਾ ਗਾ, ਪਰ ਆਪਾਂ ਨੂੰ ਇੱਥੇ।